ਖੇਡ ਕਬੱਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ। ਉਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਮੇਰੇ ਵੀਰੋ Manuke Gill ਦੀ ਟੀਮ ਹੈ, ਗੁਰਲਾਲ ਹੋਣਾ ਦਾ ਪਿੰਡ ਹੈ, ਕਾਬਲ ਹੋਣਾ ਦਾ ਪਿੰਡ ਹੈ, ਰਾਮੇ ਸਰਪੰਚ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਦੂਸਰੇ ਪਾਸੇ ਮੇਰੇ ਵੀਰੋ ਲੰਡੇ ਪਿੰਡ ਕਹਿੰਦੇ ਮੰਦਰ ਪੂਰਨ ਉਹਨਾਂ ਦਾ ਪਿੰਡ ਆ, ਸਵਰਨੇ ਹੋਣੀ ਆਪਣੀ ਟੀਮ ਨੂੰ ਲੈ ਕੇ ਪੁੱਜੇ ਆ। ਮੇਰੇ ਵੀਰੋ ਮਨੀਲਾ ਦੇ ਵਿੱਚ ਬਹੁਤ ਵੱਡਾ ਟੂਰਨਾਮੈਂਟ ਕਰਵਾਉਂਦੇ ਆ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਆ ਤਕੜਾ ਮੈਚ ਖੇਡਿਆ ਜਾਣਾ ਹੈ। ਉਧਰ ਟੋਰਾਂਟੋ ਤੋਂ, ਵਿਨੀਪੈਗ ਤੋਂ, ਐਡਮਿੰਟਨ ਕੈਲਗਰੀ ਤੋਂ, BC ਤੋਂ ਕਹਿੰਦੇ ਦਰਸ਼ਕ ਵੀਰ, ਇੰਗਲੈਂਡ ਤੋਂ ਮੇਰੇ ਵੀਰੋ, ਅਮਰੀਕਾ ਤੋਂ ਸਾਡੇ ਵੀਰ ਸਾਰੇ ਮੇਰੇ ਵੀਰੋ ਜੁੜੇ ਹੋਏ ਐ ਇਸ ਖੇਡ ਕਬੱਡੀ ਦੇ ਨਾਲ ਆਨੰਦ ਮਾਣ ਰਹੇ ਐ। ਖੇਡ ਕਬੱਡੀ ਦਾ ਮੇਰੇ ਵੀਰੋ ਇੱਕ ਇੱਕ ਮੈਚ ਦਾ ਕਹਿੰਦੇ ਸਵਾਦ ਆਇਆ ਸਾਰੀ ਸੰਗਤ ਨੂੰ। ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ, ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ। ਵਾਕਈ ਸਵਾਦ ਆਉਣ ਵਾਲੀ ਗੱਲ ਹੈ।
ਸਾਰੇ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬਾਬਿਓ।
ਸਰੂਰ
ਜਿੰਨੇ ਦਰਸ਼ਕ ਪੁੱਜਿਓ, ਤੁਹਾਡੇ ਚਰਨਾਂ ਦੇ ਵਿੱਚ ਅਸੀਂ ਸਿਰ ਝੁਕਾਉਂਦੇ ਆ, ਕਿਉਂਕਿ ਤੁਹਾਡੀ ਭਰਮੀ ਹਾਜ਼ਰੀ ਹੈ, ਤੁਹਾਡੇ ਚਰਨਾਂ 'ਚ ਸਿਰ ਝੁਕਾਉਂਦੇ ਆ, ਸਲਾਮ ਕਰਦੇ ਆ ਸਾਰੇ ਦਰਸ਼ਕਾਂ ਨੂੰ। ਅੱਜ ਧੂਰਕੋਟ ਦਾ ਕਹਿੰਦੇ ਟੂਰਨਾਮੈਂਟ ਪੰਜਾਬ ਦੇ ਨਹੀਂ ਵਰਲਡ ਦੇ ਨਕਸ਼ੇ ਤੇ ਹੈ, ਦੁਨੀਆ ਵੇਖ ਰਹੀ ਹੈ। ਮੇਰੇ ਵੀਰੋ, ਰਾਤ ਦਾ ਸਮਾਂ ਹੈ ਤੇ ਦੁਨੀਆ ਇਸ ਵੇਲੇ Kabaddi365.com ਤੇ ਆਨੰਦ ਮਾਣ ਰਹੀ ਹੈ। 10:38 ਮਿੰਟ ਤੇ 45 ਸੈਕਿੰਡ ਹੋ ਚੁੱਕੇ ਹੈ। ਵੇਖਦਾ ਵੀ ਕਿਹੋ ਜੀ ਗੱਲ ਆਉਂਦੀ ਫਾਈਨਲ ਦੇ ਵਿੱਚ। ਤਕੜਾ ਮੈਚ। ਲੈ ਵੀ ਸੁੱਖੀ, ਮੁਬਾਰਕਬਾਦ ਹੈ ਤੇਰੇ ਸਾਰੇ ਸਾਥੀਆਂ ਨੂੰ। ਉਧਰ ਰਾਜੂ ਨੇ ਕਹਿੰਦੇ ਪੱਗ ਬੰਨ ਲਈ ਲੱਗਦਾ ਮੈਨੂੰ ਖੇਡ ਗਰਾਊਂਡ ਦੇ ਵਿੱਚ। ਲਓ ਗੱਲ ਕਰੀਏ ਇਸ ਚੱਲਦੇ ਹੋਏ ਮੈਚ ਦੀ ਫਾਈਨਲ।
ਉਧਰ ਗੁਰਜੀਤ ਮੰਗਟ ਹੋਣੀ ਵੀ ਕਹਿੰਦੇ ਸਰੀ ਦੇ ਵਿੱਚ ਬੈਠੇ ਮੇਰੇ ਵੀਰੋ, ਨਿਊ ਮਿਲੇਨੀਅਮ ਟਾਇਰ ਵਾਲੇ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ। ਹਰਜੀਤ ਫਰੈਂਡਜ਼ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੇ ਮੇਨ ਸਪਾਂਸਰਾਂ ਦੇ ਵਿੱਚ ਗੱਲ ਹੈ, ਚਾਹੇ ਲੱਭੀ ਧਾਲੀਵਾਲ ਦੀ ਹੈ, ਚਾਹੇ ਮਿੰਟੂ ਸਰਪੰਚ ਦੀ ਹੈ, ਚਾਹੇ ਕਹਿੰਦੇ ਗੱਲ ਗੁਰਜੀਤ ਮੰਗੜ ਦੀ, ਪਰਮਜੀਤ ਡਾਲਾ ਜੀ, ਮੇਜਰ ਬਰਾੜ ਹੋਣੀ ਮੇਰੇ ਵੀਰੋ ਭਲੂਰ ਪਿੰਡ ਹੈ, ਕਰਮਪਾਲ ਸਿੱਧੂ ਉਹਨਾਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਰੱਖਦੇ ਹੈ। ਇੱਧਰ ਗੁਰਮੁਖ ਯੂਕੇ, ਗੁਰਜੰਟ ਆਸਟ੍ਰੇਲੀਆ, ਗੋਗੀ ਨਾਮਧਾਰੀ, ਜਗਮੋਹਨ ਨਾਮਧਾਰੀ, ਨਛੱਤਰ ਗਰੇਵਾਲ ਵੱਲੋਂ ਕਹਿੰਦੇ 1100 ਹੈ ਜੇ hardev ਜੱਫਾ ਲਾਊ। ਸੋਨੀ ਗਰੇਵਾਲ, ਕੁਲਵੰਤ ਪ੍ਰਧਾਨ, ਸ਼ੀਰਾ ਸਰਪੰਚ, ਪਿੰਦਰ ਪ੍ਰਧਾਨ ਵੱਲੋਂ 1100 2200 ਦਿੱਤਾ ਜਾਣਾ hardev ਦੇ ਜੱਫੇ ਦਾ ਮੇਰੇ ਵੀਰੋ। ਇਧਰ Manuke Gill ਦਾ bheem, ਜਗਮੀਤ ਸਿੰਘ bheem ਕਬੱਡੀ ਪਾ ਰਿਹਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਰਿਹਾ।
ਉਧਰ ਤਾਰ ਜੇਕਰ ਕਹਿੰਦੇ ਜੀਵਨ ਨੂੰ ਜੱਫਾ ਲਾਊ, ਸੋਨੂ ਗਰਚਾ, ਅਜਮੇਰ ਗਰਚਾ ਤੇ ਸੁਖਚੈਨ ਗਰਚਾ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ।
ਵਿੱਕੀ ਗਰੇਵਾਲ ਕਹਿੰਦਾ ਵੀ ਜਿੰਨੇ ਵੀ ਦੋਨਾਂ ਸਾਈਡਾਂ ਤੇ ਜੱਫੇ ਲੱਗਣਗੇ, 5-500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ।
500। 10:30 ਦਾ ਟਾਈਮ ਹੋ ਚੁੱਕਿਆ ਮੇਰੇ ਵੀਰੋ, 10:30 ਦਾ ਟਾਈਮ ਜਿਹੜਾ ਹੋ ਚੁੱਕਿਆ। ਇਧਰ ਆਪਾਂ ਵੇਖਦੇ ਹਾਂ ਲੱਖਾ ਲੰਡਿਆਂ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਜੀਵਨ
ਮਾਣੂਕੇ ਦਾ। ਹਾਂਜੀ, ਸੱਟ ਲੱਗੀ ਹੈ ਖਿਡਾਰੀ ਦੇ, ਫਸਟ ਏਡ ਦੇ ਲਈ ਡਾਕਟਰ ਸਾਹਿਬਾਨ ਹੋਣ ਤਾਂ ਉਹ ਖੇਡ ਮੈਦਾਨ ਦੇ ਵਿੱਚ ਜ਼ਰੂਰ ਪੁੱਜਦਾ ਕਰ ਦੇਣ, ਜਾਂ ਸਾਡੇ ਕੋਲ ਫਸਟ ਏਡ ਦੀ ਕਿੱਟ ਹੈ ਤਾਂ ਉਹ ਜ਼ਰੂਰ ਪੁੱਜਦੀ ਕਰ ਦਿੱਤੀ ਜਾਵੇ। ਉਧਰ ਜੀਵਨ ਹੱਸਦਾ ਕਲੋਲਾ ਕਰਦਾ ਮੇਰੇ ਵੀਰੋ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਤੇ ਜੇ ਕੋਈ ਨਵਾਂ ਬਜ਼ੁਰਗ ਦੇਖਣ ਆਇਆ ਹੋਊਗਾ, ਉਹ ਤਾਂ ਕਹਿੰਦਾ ਹੋਊਗਾ ਵੀ ਇਹਨੇ ਕਿੱਥੋਂ ਪੰਗਾ ਲੈ ਲਿਆ ਏਡੇ ਏਡੇ ਸਾਨ੍ਹਾਂ 'ਚ। ਜਦੋਂ ਖੇਡ ਵੇਖਦਾ ਤੇ ਫਿਰ ਸਿਫਤਾਂ ਕਰਦਾ ਨਹੀਂ ਥੱਕਦਾ ਘਰ ਦੇ ਵਿੱਚ ਜਾ ਕੇ ਵੀ ਮਾਣੂ ਕਹਿੰਦਾ ਇੱਕ ਮੁੰਡਾ ਆਇਆ, ਨਾ ਤਾਂ ਕਿਸੇ ਤੋਂ ਫੜਿਆ ਗਿਆ ਤੇ ਕਮਾਲ ਕਰਤੀ ਮੇਰੇ ਵੀਰੋ। ਘਰਾਂ ਦੇ ਵਿੱਚ ਗੱਲਾਂ ਹੁੰਦੀਆਂ ਇਸ ਨੌਜਵਾਨ ਜੀਵਨ ਦੀਆਂ। ਇਧਰ ਤਕੜਾ ਮੈਚ ਹੈ, ਚਾਰ ਜਾਫੀ ਮੇਰੇ ਵੀਰੋ ਬਿਲਕੁਲ ਤਿਆਰ ਨੇ। ਲਓ ਜੀਵਨ ਦੀ ਪਈ ਹੋਈ ਕਬੱਡੀ, ਕਹਿੰਦੇ ਦੋਨੋਂ ਖਿਡਾਰੀ ਇੱਕੋ ਟੀਮ ਲਈ ਖੇਡਦੇ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਦੀ ਟੀਮ ਲਈ, ਸੁੱਖੇ ਧਾਲੀਵਾਲ ਉਹਨਾਂ ਦੀ ਟੀਮ ਦੇ ਲਈ। ਲੈ ਵੀ hardev ਕਹਿੰਦੇ ਜਿਹਦੇ ਦੁਨੀਆ ਵੱਲ ਹੈ ਤਾਂ ਉਹਦੀ ਬੱਲੇ ਬੱਲੇ ਹੈ, ਜਿਹਦੇ ਦੁਨੀਆ ਵੱਲ ਹੈ।
ਵਾਕਈ ਮੇਰੇ ਵੀਰੇ ਉਹਦੀ ਬੱਲੇ ਬੱਲੇ ਹੈ। ਇਹ ਵੀ ਜੀਵਨ ਹੈ। ਉਧਰ ਜੀਵਨ ਬਰਾੜ ਦੀ ਵੀ ਲੋਪੋ ਵਾਲਿਆ ਗੱਲ ਹੋਈ ਹੈ ਸਵਰਨੇ ਦੇ ਪੁੱਤਰ ਦੀ। ਭਾਵੇਂ ਕਹਿੰਦੇ ਗੱਗੂ ਭਿੰਡਰਾਂ ਵਾਲਾ ਅੰਗਰੇਜ਼ ਬਿੱਲੇ ਭਿੰਡਰਾਂ ਵਾਲੇ ਦਾ ਮੇਰੇ ਵੀਰੋ ਪੁੱਤਰ ਟੌਪ ਦੀਆਂ ਕਬੱਡੀਆਂ ਪਾਉਂਦਾ ਹੈ। ਉਹਨਾਂ ਦੋਨਾਂ ਦੀ ਵੀ ਖੇਡ ਵੇਖਣ ਯੋਗ ਹੈ। ਉਹ ਕੈਨੇਡਾ ਦੀ ਗੱਲ ਹੈ, ਪਰ ਆਪਾਂ ਇੰਡੀਆ ਦੀ ਗੱਲ ਕਰੀਏ, ਦੁੱਗਾ ਵਾਲਾ ਖੁਸ਼ੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਟੌਪ ਦਾ ਜੱਫਾ ਲਾ ਕੇ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ ਹੈ ਕਿ ਪਿਆਰੇ ਮਾਮੇ ਦੀ ਡੌਲੇ ਤੇ ਖਣਵਾ ਫੋਟੋ, ਸੁਪਨਾ ਮਾਪਿਆਂ ਦਾ ਕਾਰੇ ਨੇ ਸੱਚ ਦਿੱਤਾ। ਇੱਕ ਮੈਚ ਵਿੱਚ ਲਾ ਕੇ 27 ਜੱਫੇ ਇਤਿਹਾਸ ਨਵਾਂ ਕਬੱਡੀ ਦਾ ਰਚ ਦਿੱਤਾ। ਨਾਮ ਖੁਸ਼ਦੀਪ ਸਿੰਘ ਜੱਟ ਦਾ, ਪਿੰਡ ਦੁੱਗਾ, ਮਸ਼ਹੂਰ ਦਿੜਬੇ ਨੂੰ ਵੀ ਕਰਕੇ ਰੱਖ ਦਿੱਤਾ। ਭਦੌੜ ਵਾਲਿਆ ਮੁਰਾਦ ਸ਼ਾਹ ਨੂੰ ਰੱਬ ਮੰਨੇ, ਵਿੱਕੀ ਸ਼ਾਹ ਦੇ ਅੱਗੇ ਤਨ ਮਨ ਰੱਖ ਦਿੱਤਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ bheem ਕਬੱਡੀ ਪਾ ਰਿਹਾ। ਇਧਰ ਸੁੱਖੀ ਕੈਨੇਡਾ ਜੀ 200 ਰੁਪਏ ਦਾ ਮਾਨ ਸਨਮਾਨ ਖੁਸ਼ੀ ਦੁੱਗਾ ਵਾਲੇ ਦੇ ਲਈ ਭੇਜਦਾ ਕਰਦੇ ਆ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਆ ਨੌਜਵਾਨ bheem ਪੁਆਇੰਟ ਲੈ ਕੇ ਵਾਪਸ ਗਿਆ ਮੇਰੇ ਵੀਰੋ, bheem ਮਾਣੂਕੇ ਵਾਲਾ ਪੁਆਇੰਟ ਲੈ ਕੇ ਵਾਪਸ ਗਿਆ। ਅਗਲੀ ਰੇਡ ਲੱਖਾ ਲੰਡੇ ਪਿੰਡ ਵਾਲਾ, ਲੱਖਾ ਲੱਖਾ ਹੁੰਦੀ ਯਾਰ ਪੂਰੇ ਜੱਗ ਤੇ, ਲੋਕੋ ਪਿੰਡੇ ਦਾ ਲੰਡੇ। ਇੰਟਰਨੈਸ਼ਨਲ ਕਬੱਡੀ ਕਲੱਬ ਟੋਰਾਂਟੋ ਨੇ ਸੱਦਿਆ ਮੇਰੇ ਵੀਰੋ, ਹਰਵਿੰਦਰ ਬਾਸੀ ਉਹਨਾਂ ਨੇ, ਇੰਦਰਜੀਤ ਧੁੱਗੇ ਉਹਨਾਂ ਨੇ, ਕਰਨ ਘੁਮਾਨ ਉਹਨਾਂ ਨੇ, ਉਧਰ ਮਨਜੀਤ ਗੋਤਰੇ ਉਹਨਾਂ ਨੇ ਸੱਦਿਆ ਇਸ ਕਬੱਡੀ ਖਿਡਾਰੀ ਨੂੰ ਮੇਰੇ ਵੀਰੋ, ਮਹਾਂਵੀਰ ਗਰੇਵਾਲ ਉਹਨਾਂ ਨੇ ਸੱਦਿਆ, ਪਿੰਕੀ ਉਹਨਾਂ ਨੇ ਮੇਰੇ ਵੀਰੋ। ਇਸ ਵੇਲੇ ਵੇਖਣਾ ਵੀ ਨੌਜਵਾਨ ਲੱਖਾ ਲੰਡਿਆਂ ਵਾਲਾ ਕਬੱਡੀ ਪਾ ਕੇ ਵਾਪਸ ਗਿਆ। ਜੀਵਨ ਕਬੱਡੀ ਪਾ ਰਿਹਾ, ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਨਾਂ ਤੇ।
ਲਓ jiven ਕਬੱਡੀ ਪਾ ਰਿਹਾ ਵਿੱਕੀ ਗਰੇਵਾਲ।
ਰਘਵੀਰ ਹਲਵਾਈ ਜੀ ਕਹਿੰਦੇ 1000 ਰੁਪਇਆ ਤਿੰਨ ਕਬੱਡੀਆਂ ਤੇ ਹੈ। ਇਧਰ ਸੋਨੂ ਸਰੀ ਅਜਮੇਰ ਗਰਚਾ ਸੁਖਚੈਨ ਵੱਲੋਂ, ਏ ਵਾਹ, ਲਓ ਜੀ ਇਹ 1500 ਰੁਪਇਆ ਜਿਹੜਾ ਮੇਰੇ ਤੱਕ ਪੁੱਜਦਾ ਕਰ ਦਿਓ ਜੀ।
ਲਓ ਤਕੜਾ ਜੱਫਾ ਤਾਰ ਲੰਡਿਆਂ ਵਾਲਾ।
1500 ਰੁਪਇਆ ਜਿਹੜਾ ਸੋਨੂ ਸਰੀ ਅਜਮੇਰ ਗਰਚਾ ਸੁਖਚੈਨ ਗਰਚਾ ਜੀ ਵੱਲੋਂ। ਇਧਰ ਰਘਵੀਰ ਹਲਵਾਈ ਜੀ ਦਾ ਵੀਰ ਜੀ ਆਪਾਂ 1000 ਰੁਪਇਆ ਜਿਹੜਾ ਪੁੱਜਦਾ ਕਰ ਦਈਏ। ਇਧਰ ਮਾਇਆ ਦੇ ਗੱਫੇ ਹੈ, ਇਸ ਜਾਫੀ ਲੰਡਿਆਂ ਵਾਲੇ ਤਾਰ ਦੇ ਲਈ ਹੈ। varinder ਕਬੱਡੀ ਪਾ ਰਿਹਾ, khushi ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਧਰ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ varinder ਦੇ ਹਿੱਸੇ ਜਾ ਜੁੜਿਆ। 1500 ਜਿਹੜਾ ਤਾਰ ਦਾ ਮੇਰੇ ਕੋਲੇ ਪੁੱਜਿਆ, ਆਪਾਂ ਖੇਡ ਮੈਦਾਨ ਦੇ ਵਿੱਚ ਦੇਖਾਂਗੇ। ਇਸ ਵੇਲੇ bheem ਮਾਣੂਕੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਲੈ ਵੀ hardev ਸਿੰਘ ਲਾ ਜੱਫਾ, 2200 ਦਿੱਤਾ ਜਾਣਾ ਇੱਕ ਜੱਫੇ ਦਾ ਮੇਰੇ ਵੀਰੋ hardev ਫੱਕਰ ਝੰਡੇ ਨੂੰ। ਵੱਖੋ ਵੱਖਰੇ ਵੀਰਾਂ ਦੇ ਨਾਂ ਅਨਾਉਂਸ ਹੋਣਗੇ ਜਦੋਂ ਜੱਫਾ ਲੱਗ ਗਿਆ। ਹੁਣ ਗੱਲ ਵੱਖਰੀ ਹੋਣੀ ਹੈ, ਇੱਕ ਪਾਸੇ bheem ਹੈ, ਦੂਸਰੇ ਪਾਸੇ hardev ਹੈ। ਬੱਲੇ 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 ਹੋ ਗਈ ਮਿੱਤਰੋ। 2200 ਗੁਰਮੁਖ ਸਿੰਘ ਯੂਕੇ, ਗੁਰਜੰਟ ਆਸਟ੍ਰੇਲੀਆ, ਗੋਗੀ ਨਾਮਧਾਰੀ, ਜਗਮੋਹਨ ਨਾਮਧਾਰੀ, ਨਛੱਤਰ ਗਰੇਵਾਲ ਵੱਲੋਂ 1100 ਇਹਨਾਂ ਵੱਲੋਂ ਹੈ।
ਵਿੱਕੀ ਗਰੇਵਾਲ 500 ਰੁਪਏ ਦੇ ਮਾਨ ਸਨਮਾਨ ਭੇਜਦਾ ਹੈ।
ਸੋਨੀ ਗਰੇਵਾਲ, ਕੁਲਵੰਤ ਪ੍ਰਧਾਨ, ਨਸ਼ੀਰਾ ਸਰਪੰਚ ਤੇ ਪਿੰਦਰ ਪ੍ਰਧਾਨ ਵੱਲੋਂ 1100 ਇਹਨਾਂ ਵੱਲੋਂ। 200 ਸੁੱਖੀ ਜੀ ਸਾਡੇ ਕੈਨੇਡਾ ਵਾਲੇ ਉਹ ਵੀ ਭੇਜਦਾ ਕਰਦੇ ਆ। 2200 ਜਿਹੜਾ ਆਪਣੇ ਤੱਕ ਪੁੱਜਦਾ ਕਰ ਦਿਓ ਜੀ ਜਾਫੀਆਂ ਦੇ ਲਈ। ਇਧਰ hardev ਫੱਕਰ ਝੰਡੇ ਵਾਲੇ ਦੇ ਲਈ 2200। ਲੈ ਵੀ ਲੋਪੋ ਵਾਲਿਆ ਕਰ ਗੱਲ ਅਗਲੀ ਪਈ ਹੋਈ ਰੇਡ ਦੀ ਵੀ jiven ਕਬੱਡੀ ਪਾ ਰਿਹਾ, ਦੁਨੀਆ ਆਸ਼ਾਸ਼ ਕਰ ਉੱਠਦੀ ਹੈ ਇਸ ਨੌਜਵਾਨ ਦੀ ਰੇਡ ਤੇ।
ਲਓ jiven ਮੇਰੇ ਵੀਰੋ, ਲਓ jiven ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਵਾਰੇ ਵਾਲੀਏ ਟੋਨੇ ਨੂੰ ਇਹਦੇ ਉੱਤੇ ਮਾਣ ਵੀ, jiven ਦੀ ਖੇਡ ਨੂੰ ਪਿਆਰ ਕਰਦਾ ਕੁੱਲ ਹੈ ਜਹਾਨ ਵੀ, jiven ਦੀ ਖੇਡ ਨੂੰ ਪਿਆਰ ਕਰਦਾ ਕੁੱਲ ਹੈ ਜਹਾਨ ਵੀ, ਕੁੱਲ ਜਹਾਨ ਪਿਆਰ ਕਰਦਾ। ਤਿੰਨ ਕਬੱਡੀਆਂ ਤੇ 500 ਲੱਗਿਆ ਹੋਇਆ ਮੇਰੇ ਵੀਰੋ। ਇੱਧਰ ਪਈ ਹੋਈ ਕਬੱਡੀ ਤੇ ਕੌਣ ਜੱਫਾ ਲਾਉਂਦਾ? ਲੰਡਿਆਂ ਦਾ ਤਾਰ। ਲਓ ਲਓ ਲਓ, ਵੇਖੋ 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 jiven ਮਾਣੂਕੇ ਦਾ। ਉਧਰ ਕਹਿੰਦੇ ਦਰਸ਼ਕ ਬਿਲਕੁਲ ਖੁਸ਼ ਹੈ ਮੇਰੇ ਵੀਰੋ। ਜੇ ਤਾਂ jiven ਦੀ ਖੇਡ ਵਧੀਆ ਲੱਗਦੀ ਤਾਂ ਜ਼ੋਰਦਾਰ ਤਾੜਾ ਠੋਕੋ। ਲੈ ਵੀ ਜੀਵਨਾ, ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਧਰ ਕਹਿੰਦੇ ਨੌਜਵਾਨ varinder ਸਿੰਘ ਕਬੱਡੀ ਪਾ ਰਹੇ ਮੇਰੇ ਵੀਰੋ, ਖੁਸ਼ਦੀਪ ਸਿੰਘ। ਲਓ varinder ਪੁਆਇੰਟ ਕਹਿੰਦੇ ਇਸ ਲਈ varinder ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਮਾਣੂਕੇ ਦਾ bheem ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਪੱਤੋਂ ਵਿੱਚ ਸਰਦਾਰ ਸਾਧੂ ਸਿੰਘ ਬਰਾੜ ਕੋਲੇ ਪੜ੍ਹੇ, ਬਾਕੀ ਪੜ੍ਹਿਆ ਕਬੱਡੀ ਨੂੰ ਪੜ੍ਹਿਆ ਮੇਰੇ ਵੀਰੋ ਕਿ ਮਾਰ ਕੇ ਉਡਾ ਜਾਫੀਆਂ ਨੂੰ ਜਾਂਦਾ ਛੱਡ ਖੜੇ। ਬੋਲਦਾ ਹੈ ਧਾਵਾ ਲਾ ਕੇ ਪੂਰੀ ਸਕੀਮ ਖੇਡੇ ਟੌਪ ਦੀ ਕਬੱਡੀ। ਲੋਕੋ ਮਾਣੂਕੇ ਦਾ bheem ਇਧਰ jiven ਦੇ ਲਈ 100 ਰੁਪਏ ਦੇ ਮਾਨ ਸਨਮਾਨ ਹੈ। ਪਈ ਹੋਈ ਕਬੱਡੀ ਬੱਬੂ ਨੰਬਰਦਾਰ ਦੀ ਤਰਫੋਂ ਹੈ। ਫੱਕਰ ਝੰਡੇ ਵਾਲਾ ਕਹਿੰਦੇ ਬੜਾ ਕਾਇਮ ਜਾਫੀ ਹੈ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਦਾ ਮੋਹਣਾ ਲੀਲਾ ਵਾਲਾ ਜੀਵਨ ਭਾਗੀ ਕੇ ਦਾ ਤਖਤੂਪੁਰੇ ਦਾ ਸੁੱਖਾ ਮਾਣ ਕਰਦਾ ਮੇਰੇ ਵੀਰੋ। ਲਓ ਕਹਿੰਦੇ ਫੱਕਰ ਝੰਡੇ ਵਾਲਾ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜ ਗਿਆ। ਇਧਰ ਮੋਨੀ ਗਰੇਵਾਲ, ਕੁਲਵੰਤ ਪ੍ਰਧਾਨ, ਸ਼ੀਰਾ ਸਰਪੰਚ ਤੇ ਪਿੰਦਰ ਪ੍ਰਧਾਨ ਆਸਟ੍ਰੇਲੀਆ ਵਾਲਾ ਜੰਟਾ 1100 ਰੁਪਏ ਆਪਣੇ ਕੋਲ ਹੀ ਰੱਖ ਲੈ। ਇਹ ਆਪਾਂ ਬਾਅਦ ਦੇ ਵਿੱਚ ਮਾਇਆ ਦੇ ਗੱਫੇ ਜਿਹੜੇ hardev ਤੱਕ ਪੁੱਜਦੇ ਕਰਨੇ ਆ। ਲੱਖਾ ਲੰਡਿਆਂ ਵਾਲਾ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ। ਵੱਧ ਕੇ ਟੱਚ ਮਾਰਿਆ ਤੇ ਪੁਆਇੰਟ ਲੱਖੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਜੀਵਨ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਜੀਵਨ ਮਾਣੂਕੇ ਗਿੱਲਾਂ ਵਾਲੇ ਦੀ ਪਈ ਹੋਈ ਕਬੱਡੀ। ਉਧਰ ਟੋਨਾ ਵੇਖਦਾ ਵੀ ਕਿਹੜਾ ਖਿਡਾਰੀ ਮੋਟਰਸਾਈਕਲ ਜਿੱਤਦਾ। ਉਧਰ ਸੋਨੂ ਸਰੀ ਤੇ ਜੀਵਨ ਦੇ ਜੋ ਵੀ ਜਫਾ ਲਾਵੇਗਾ 500 ਰੁਪਿਆ। ਇਧਰ ਜੀਵਨ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ ਮੇਰੇ ਵੀਰੋ। ਸੁੱਖੀ ਸਾਡਾ ਵੀਰ ਗਰੇਵਾਲ ਕੈਨੇਡਾ ਵਾਲਾ 300 ਰੁਪਿਆ ਜੀਵਨ ਦੇ ਲਈ ਪੁੱਜਦਾ ਕਰਦਾ, ਬਹੁਤ ਬਹੁਤ ਧੰਨਵਾਦ ਹੈ। ਇਧਰ varinder ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਇੱਕ ਦੌਧਰ ਵਾਲਾ ਕਹਿੰਦੇ ਮਸ਼ਹੂਰ ਹੈ ਕਬੱਡੀ ਦਾ ਜਾਫੀ। ਉਧਰ ਅਮਰਜੀਤ ਸਿੰਘ ਜੀ ਦੌਧਰ, ਬਹਾਦਰ ਸਿੰਘ ਜੀ ਦੌਧਰ ਮੇਰੇ ਵੀਰੋ USA ਦੇ ਵਿੱਚ ਆਨੰਦ ਮਾਣਦੇ ਆ। ਲਓ ਬੂਟਾ ਮਾਣੂਕੇ ਦਾ ਤੇ varinder ਦਾ ਮੁਕਾਬਲਾ ਚੱਲਦਾ ਹੋਇਆ ਕਿ ਮਾਣੂਕੇ ਚ ਮੁੰਡਾ ਇੱਕ ਉੱਠਿਆ ਕਮਾਲ ਦਾ, ਕਰਦਾ ਏ ਮਾਣ ਕਹਿੰਦੇ ਟੋਨਾ ਬਾਰੇ ਬਾਲ ਦਾ, ਅੜੇ ਵੇ ਆ ਮੈਚਾਂ ਵਿੱਚ ਕੱਢਦਾ ਏ ਅੱਗ ਵੀ, ਖੇਡ ਇਹਦੀ ਨੂੰ ਸਲਾਉਂਦਾ ਹੁਣ ਪੂਰਾ ਏ ਜੱਗ ਵੀ, ਆਉਂਦਾ ਏ ਸਵਾਦ ਇਹਦੇ ਜੱਫੇ ਵਾਲੇ ਭੇੜ ਦਾ, ਮਾਣੂਕੇ ਦਾ ਬੂਟਾ ਕਹਿੰਦੇ ਜੁਰਤ ਨਾਲ ਖੇਡਦਾ। ਸੁੱਖੀ ਧਾਲੀਵਾਲ ਵੱਲੋਂ ਬੂਟੇ ਦੇ ਲਈ 100 ਰੁਪਏ ਦੇ ਮਾਨ ਸਨਮਾਨ ਹੈ। ਲਓ ਜੀਵਨ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਮਾਣੂਕੇ ਵਾਲੇ ਜੀਵਨ ਦੀ ਪਾਈ ਹੋਈ ਕਬੱਡੀ ਤੇ ਵੇਖਦਾ ਵੀ ਕਿਹੜਾ ਜਾਫੀ ਲਾ ਪਾਉ ਜਫਾ। ਉਧਰ ਤੇਜਾ ਲੰਡਿਆਂ ਵਾਲਾ ਵੀ ਆਮ ਸਿੱਟ ਦੇ ਵਿੱਚ ਖਲੋ ਗਿਆ ਮੇਰੇ ਵੀਰੋ। ਦੀਪੇ ਨਾਲ ਮੁਕਾਬਲਾ। ਲਓ ਵੇਖੋ ਸਾਹਮਣੇ ਜੀਵਨ ਮਾਣੂਕੇ ਦਾ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ।
ਵਾਹ,
ਵਿੱਕੀ ਗਰੇਵਾਲ ਕਹਿੰਦਾ ਵੀ 3 ਕਬੱਡੀਆਂ ਹੋ ਗਈਆਂ ਤੇ 500 ਜੀਵਨ ਦੇ ਹਿੱਸੇ ਜੋੜਦਾ ਹੋਇਆ ਜੀਵਨ ਦੇ ਲਈ 500 ਰੁਪਏ ਦੇ ਮਾਨ ਸਨਮਾਨ ਹੈ। ਇਧਰ ਲੱਖਾ ਲੰਡਿਆਂ ਵਾਲਾ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
1000 ਰੁਪਿਆ ਵਿੱਕੀ ਗਰੇਵਾਲ ਵੱਲੋਂ ਮੇਰੇ ਵੀਰੇ ਉਸ ਨੌਜਵਾਨ ਦੀ ਰੇਡ ਤੇ ਹੈ। 1000 ਰੁਪਿਆ ਜੇ ਜਾਫੀ ਨੇ ਜੱਫਾ ਲਾਤਾ 1000 ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਇੱਕ ਪਾਸੇ ਖੁਸ਼ੀ ਦੁੱਗਾ ਵਾਲਾ, ਦੂਸਰੇ ਪਾਸੇ ਲੱਖਾ ਲੰਡਿਆਂ ਵਾਲਾ ਮੇਰੇ ਵੀਰੋ 1000 ਰੁਪਿਆ ਆਪਣੇ ਕਬਜ਼ੇ ਦੇ ਵਿੱਚ ਕਰਦਾ ਹੋਇਆ ਨੌਜਵਾਨ ਇਹ ਹੈ। ਇਧਰ hardev ਦੇ ਲਈ ਉਹ ਵੀ ਮਾਨ ਸਨਮਾਨ ਆਏ ਆ ਮੇਰੇ ਵੀਰੋ, ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ ਅਗਲੀ ਰੇਡ ਜਿਹੜੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ, ਇਹ ਹੈ ਜੀਵਨ ਮਾਣੂਕੇ ਵਾਲਾ।
ਲੱਖੇ ਦੇ ਫਾਦਰ ਸਾਹਿਬ hardev ਦੇ ਲਈ 100 ਰੁਪਏ ਭੇਜ ਰਹੇ ਹੈ।
hardev ਦੇ ਲਈ। ਉਧਰ ਬਲਦੇਵ ਭੁੱਲਰ ਰੌਂਤੇ ਵਾਲਾ ਕਹਿੰਦੇ ਮੈਚ ਦਾ ਆਨੰਦ ਮਾਣ ਰਿਹਾ। ਲੈ ਵੀ ਬਲਦੇਵ, ਜੇ ਤਾਂ ਤੇਰਾ ਕਿਹਾ ਸੱਚ ਹੋ ਗਿਆ ਤੇ ਗੱਲ ਵੱਖਰੀ ਹੋਣੀ ਹੈ। ਇਧਰ ਮਾਣੂਕੇ ਵਾਲਾ ਕਹਿੰਦੇ ਇਸ ਵੇਲੇ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲੱਖੇ ਨੇ ਵੀ ਲਗਾਤਾਰ ਕਬੱਡੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਧਰ jiven ਨੇ ਵੀ। ਗੱਲ ਮੋਟਰਸਾਈਕਲਾਂ ਦੀ ਹੈ ਮੇਰੇ ਵੀਰੋ, ਗੱਲ ਮੋਟਰਸਾਈਕਲਾਂ ਦੀ ਹੈ। ਇਹ ਮੋਟਰਸਾਈਕਲ ਐਵੇਂ ਨਹੀਂ ਮਿਲਦੇ ਮੇਰੇ ਵੀਰੋ, ਫਾਈਨਲ ਤੱਕ ਪੁੱਜਣ ਦੇ ਲਈ ਬੜੀ ਵੱਡੀ ਜਦੋਜਹਿਦ ਕਰਨੀ ਪੈਂਦੀ ਹੈ। ਖੁਸ਼ਦੀਪ ਸਿੰਘ ਦੁੱਗਿਆਂ ਦਾ, ਗਿੱਲ ਪਰਿਵਾਰ ਦਾ, ਪਰ ਲੱਖਾ ਸਟਾਰ ਹੈ ਕਬੱਡੀ ਦਾ, ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮਾਣੂਕੇ ਦਾ bheem ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ।
bheem ਮਾਣੂਕੇ ਦਾ ਦੋ ਵਾਰ ਕੈਨੇਡਾ ਖੇਡਿਆ, ਪਰ ਕਹਿੰਦਾ jiven ਮੈਂ ਕਬੱਡੀ ਪਾਉਣੀ ਹੈ, ਮੈਂ ਵੱਧ ਚੜ ਕੇ। ਜ਼ੋਰਦਾਰ ਤਾੜੀਆਂ ਮਾਰ ਦਈਏ ਇਸ ਨੌਜਵਾਨ ਦੇ ਨਾਂ ਤੇ। ਸੋਨੂ ਸਰੀ ਵੱਲੋਂ ਜਿਹੜਾ ਜਾਫੀ jiven ਨੂੰ ਜੱਫਾ ਲਾਊ 500 ਦਿੱਤਾ ਜਾਣਾ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਆ ਮੇਰੇ ਵੀਰੋ, jiven manuke gill ਵਾਲਾ ਕਬੱਡੀ ਪਾ ਰਿਹਾ। ਉਧਰ ਜੰਟ ਆਸਟ੍ਰੇਲੀਆ, ਸੋਨੀ ਗਰੇਵਾਲ, ਕੁਲਵੰਤ ਪ੍ਰਧਾਨ, ਸ਼ੀਰਾ ਸਰਪੰਚ, ਪਿੰਦਰ ਪ੍ਰਧਾਨ ਤੇ ਜੋਤੀ ਗਿਆਨੀ ਉਹਨਾਂ ਵੱਲੋਂ ਮੇਰੇ ਵੀਰ ਇਹ 1000 ਰੁਪਏ ਦਿੱਤਾ ਜਾਣਾ ਜਿਹੜੇ ਜਾਫੀ ਨੇ ਜੱਫਾ ਲਾਤਾ। ਇੱਕ ਪਾਸੇ ਜੰਟਾ ਲੰਡੇ ਪਿੰਡ ਦਾ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ। 1300 ਰੁਪਇਆ ਦਿੱਤਾ ਜਾ ਰਿਹਾ ਜੀ। ਸੋਨੂ ਸਰੀ ਵੱਲੋਂ 500 ਆ ਗਿਆ। ਇਧਰ 200 ਰੁਪਇਆ ਸੁੱਖੀ ਧਾਲੀਵਾਲ ਜੀ ਕੈਨੇਡਾ ਵੱਲੋਂ ਆਇਆ। ਇਹ ਇੱਕ ਜੱਫੇ ਦਾ ਮੇਰੇ ਕੋਲੇ ਪੁੱਜ ਗਿਆ ਜੀ 1900 ਰੁਪਇਆ ਜਿਹੜਾ ਇੱਕ ਜੱਫੇ ਦਾ ਪੁੱਜਿਆ। ਲੈ ਵੀ ਲੋਪੋ ਵਾਲਾ ਲੱਖੇ ਦੀ ਪਈ ਹੋਈ ਕਬੱਡੀ ਦੀ ਗੱਲ ਕਰ।
11 ਵੱਜਣ ਦੇ ਵਿੱਚ ਕਹਿੰਦੇ ਬਿਲਕੁਲ 10 ਮਿੰਟ ਬਾਕੀ ਹੈ ਤੇ ਇਸ ਵੇਲੇ ਲੱਖਾ ਕਬੱਡੀ ਪਾ ਰਿਹਾ ਮੇਰੇ ਵੀਰੋ। ਇਧਰ ਖੁਸ਼ਦੀਪ ਹੈ, ਬੂਟਾ ਹੈ, ਚੇਤ ਹੈ ਤੇ ਨਾਲ ਕਹਿੰਦੇ ਕੌਰਾ। ਲਾਓ ਖੁਸ਼ਦੀਪ ਦੇ ਨਾਲ ਮੁਕਾਬਲਾ ਮੇਰੇ ਵੀਰੋ। ਕਿ khushi ਦੁੱਗਿਆਂ ਵਾਲੇ ਦਾ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਕਿਲੋ ਕਿਲੋ ਦਾ ਭਾਰਾ। ਪਰ ਕਹਿੰਦੇ ਲੱਖਾ ਵੈਰੋਕੇ ਵਾਲੇ ਸਾਧੂ ਸਿੰਘ ਬਰਾੜ ਦਾ ਚੰਡਿਆ ਹੋਇਆ ਹੈ, ਵੈਰੋਕੇ ਵਾਲੇ ਸਾਧੂ ਸਿੰਘ ਬਰਾੜ ਦਾ ਚੰਡਿਆ ਹੋਇਆ ਹੈ। ਇਧਰ bheem ਦੀ ਪਈ ਹੋਈ ਕਬੱਡੀ, ਇਹ ਵੀ ਸਰਦਾਰ ਸਾਧੂ ਸਿੰਘ ਬਰਾੜ ਦਾ ਚੰਡਿਆ, ਤਾਰ ਵੀ ਸਾਧੂ ਸਿੰਘ ਬਰਾੜ ਨੇ ਚੰਡਿਆ। ਕਹਿੰਦੇ ਦੀਪਾ ਵੀ ਜੰਟਾ ਵੀ ਲੰਡਿਆਂ ਦੀ ਟੀਮ ਹੀ ਕਹਿੰਦੇ ਸਰਦਾਰ ਸਾਧੂ ਸਿੰਘ ਬਰਾੜ ਦੀ ਟੀਮ ਹੈ ਮੇਰੇ ਵੀਰੋ। ਇਧਰ ਜੰਟ ਹੈ ਤੇ ਫੈਸਲਾ ਕੀ ਹੈ ਵੀ ਇਹ ਪੁਆਇੰਟ bheem ਮਾਣੂਕੇ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲੱਖਾ ਅਗਲੀ ਕਬੱਡੀ ਪਾਵੇਗਾ ਜਾਂ ਫਿਰ varinder. ਲਓ ਮੇਰੇ ਵੀਰੋ, ਗੱਲ ਸਮੇਂ ਦੀ ਹੈ। ਇਧਰ khushi ਦਾ ਲਲਕਾਰਾ ਵੱਜਿਆ ਵੀ ਨੌਜਵਾਨਾਂ ਕਬੱਡੀ ਪਾ। ਇਸ ਵੇਲੇ ਲੱਖਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਬੂਟਾ, ਖੁਸ਼ਦੀਪ, ਕੌਰਾ ਤੇ ਨਾਲ ਕਹਿੰਦੇ ਚੇਤ ਹੈ। ਮਾਣੂਕੇ ਪਿੰਡ ਦੀ ਗੱਲ ਹੈ, ਮੁਬਾਰਕਬਾਦ ਪੇਸ਼ ਕਰਦੇ ਹਾਂ ਰਾਮੇ ਸਰਪੰਚ ਉਹਨਾਂ ਦੀ ਮੇਰੇ ਵੀਰੋ ਬਹੁਤ ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਉਹਨਾਂ ਦੇ ਨਗਰ ਦੀ ਇਹ ਟੀਮ ਗੁਰਲਾਲ ਹੋਣੀ ਕਹਿੰਦੇ ਕੈਲਗਰੀ ਦੇ ਵਿੱਚ ਮੇਜਰ ਬਰਾੜ ਉਹਨਾਂ ਦੇ ਨਾਲ ਬੋਰ ਸਿੰਘ ਗਿੱਲ ਦਾ ਸਾਰਾ ਪਰਿਵਾਰ, ਭੀਮੇ ਹੋਣੀ ਸਾਡੇ ਵੀਰ ਬੈਠੇ ਆਨੰਦ ਮਾਣਦੇ ਐ। ਪਰ ਲੱਖਾ ਲੰਡਿਆਂ ਵਾਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਇਧਰ ਸਾਡੇ ਵੀਰ ਦੁੱਗਿਆਂ ਤੋਂ ਪੁੱਜੇ ਹੋਏ ਐ, ਜਿੱਥੇ ਵੀ ਮੇਰੇ ਵੀਰੋ ਮੈਚ ਹੁੰਦਾ ਹੈ ਵਿਸ਼ੇਸ਼ ਤੌਰ ਤੇ ਪੁੱਜਦੇ ਐ। ਸੋਨੀ ਗਰੇਵਾਲ, ਕੁਲਵੰਤ ਪ੍ਰਧਾਨ, ਸ਼ੀਰਾ ਸਰਪੰਚ, ਪਿੰਦਰ ਪ੍ਰਧਾਨ ਤੇ ਜੋਤੀ ਗਿਆਨੀ ਜੀਤ ਇਟਲੀ hardev 1100 ਰੁਪਏ ਦਿੱਤਾ ਜਾਵੇਗਾ।
ਉਧਰ ਸੁਖੀ ਬਰਾੜ ਜੀ ਦਾ, ਸਰਦਾਰ ਸਾਧੂ ਸਿੰਘ ਜੀ ਬਰਾੜ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਜਾਂਦਾ ਇੱਥੋਂ ਦੀ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ, ਜਿਨ੍ਹਾਂ ਨੇ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਪੁੱਜ ਕੇ ਮੇਰੇ ਵੀਰੋ ਇਹ ਰੌਣਕਾਂ ਦੇ ਵਿੱਚ ਵਾਧੇ ਕੀਤੇ ਹੈ। ਇਧਰ ਜੀਵਨ ਦੇ ਲਈ ਮਾਨ ਸਨਮਾਨ ਸੁਖੀ ਧਾਲੀਵਾਲ ਜੀ ਸਾਡੇ ਵੀਰ ਕੈਨੇਡਾ ਵਾਲੇ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਅਗਲੀ ਰੇਡ ਲੱਖੇ ਲੰਡਿਆਂ ਵਾਲੇ ਦੀ ਮੇਰੇ ਵੀਰੋ ਪੈ ਚੁੱਕੀ ਹੈ। ਜੇ ਫਾਈਨਲ ਦਾ ਸਵਾਦ ਆ ਰਿਹਾ, ਇੱਕ ਜ਼ੋਰਦਾਰ ਤਾੜੀਆਂ ਮਾਰ ਦਈਏ ਇਹਨਾਂ ਕਬੱਡੀ ਦੇ ਖਿਡਾਰੀਆਂ ਦੇ ਨਾਂ ਤੇ, ਇਹਨਾਂ ਕਬੱਡੀ ਦੇ ਖਿਡਾਰੀਆਂ ਦੇ ਨਾਂ ਤੇ। ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵਿਹੜੇ, ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵਿਹੜੇ। ਇਹ ਕਹਿੰਦੇ ਗਿੱਧਾ ਪੈ ਰਿਹਾ ਉਹਦੇ ਨਾਮ ਦਾ, ਪਰ ਇਹ ਕਬੱਡੀ ਦੇ ਖਿਡਾਰੀ ਕਬੱਡੀ ਖੇਡ ਰਿਹਾ। ਇਹ ਵੀ ਕਹਿੰਦੇ ਤਪੱਸਿਆ ਵਾਲੀ ਗੱਲ ਹੈ ਮੇਰੇ ਵੀਰੋ, ਇਹ ਵੀ ਤਪੱਸਿਆ ਵਾਲੀ ਗੱਲ ਹੈ। ਅੱਧੀ ਅੱਧੀ ਰਾਤ ਮੇਰੇ ਵੀਰੋ ਕਬੱਡੀ ਖੇਡਣੀ ਇਹ ਵੱਡੀ ਗੱਲ ਹੈ।
ਬੱਬੂ ਤੇ ਜੀਤੀ ਨੰਬਰਦਾਰ ਵੱਲੋਂ ਲੱਖੇ ਦੇ ਲਈ 100 ਰੁਪਏ ਦੇ ਮਾਨ ਸਨਮਾਨ ਹੈ। ਬੱਬੂ ਤੇ ਜੀਤੀ ਨੰਬਰਦਾਰ, ਅੱਧੀ ਰਾਤੀ ਪੈਂਦਾ ਆਸ਼ਕਾਂ ਦੇ ਵਿਹੜੇ। ਗਿਰਦੇ ਦੀ ਗੱਲ ਹੈ, ਇਹ ਕਬੱਡੀ ਦਾ ਗਿਰਦਾ ਪੈ ਰਿਹਾ ਮੇਰੇ ਵੀਰੋ। ਕਬੱਡੀ ਮਾਂ ਖੇਡ ਹੈ, ਕਬੱਡੀ ਮਾਂ ਖੇਡ ਹੈ। ਮਾਂ ਕਹਿੰਦੇ ਰੱਬ ਦੇ ਬਰਾਬਰ ਮਾਤਾ ਪਿਤਾ ਨੂੰ ਮੇਰੇ ਵੀਰੋ ਦਰਜਾ ਮਿਲਿਆ। ਇਹ ਰੱਬ ਖੇਡ ਹੈ ਪੰਜਾਬੀਆਂ ਦੀ ਕਬੱਡੀ। ਲਓ ਇਸ ਵੇਲੇ ਜੀਵਨ ਮਾਣੂਕੇ ਦਾ ਕਲੋਲਾ ਕਰਦਾ, ਦਰਸ਼ਕਾਂ ਦੇ ਦਿਲ ਲੁੱਟਦਾ। ਉਧਰ ਜਿਹੜੇ 365 ਤੇ ਆਨੰਦ ਮਾਣਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। Kabaddi365.com world ਦੀ ਨੰਬਰ 1 ਕਬੱਡੀ ਜਗਤ ਦੀ ਵੈਬਸਾਈਟ Kabaddi365.com, ਬਹੁਤ ਬਹੁਤ ਧੰਨਵਾਦ। ਲਓ ਇਸ ਵੇਲੇ varinder ਪੁਆਇੰਟ ਆਪਣੀ ਟੀਮ ਲਈ ਜੋੜਦਾ ਜਾਂ ਫਿਰ ਖੁਸ਼ੀ ਬੂਟਾ ਮਾਣੂਕੇ ਦਾ ਲੱਗਿਆ ਮੇਰੇ ਵੀਰੋ। ਵੇਖੋ ਸਾਹਮਣੇ ਕਮਾਲ ਹੋ ਗਿਆ ਤੇ varinder ਨੇ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਸੱਚੇ ਪਾਤਸ਼ਾਹ ਮਿਹਰ ਕਰੇ ਇਹਨਾਂ ਕਬੱਡੀ ਖਿਡਾਰੀਆਂ ਤੇ, ਇਸ ਇਲਾਕੇ ਤੇ, ਇਸ ਨਗਰ ਖੇੜੇ ਤੇ ਇਦਾਂ ਹੀ ਖੇਡ ਮੇਲੇ ਲੱਗਦੇ ਰਹਿਣ, ਖੁਸ਼ੀਆਂ ਮਿਲਦੀਆਂ ਰਹਿਣ। ਅੱਜ ਕਿੰਨੀ ਦੁਨੀਆ ਨੂੰ ਖੁਸ਼ੀ ਮਿਲੀ ਹੈ ਮੇਰੇ ਵੀਰੋ, ਕਿੰਨੀ ਦੁਨੀਆ ਨੂੰ ਖੁਸ਼ੀ ਮਿਲੀ ਹੈ। ਇਕੱਠ ਹੈ, ਪਿਆਰ ਹੈ, ਮੇਲਾ 4 ਦਿਨਾਂ ਦਾ। ਲਓ ਜੀਵਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ।
ਮੇਲਾ 4 ਦਿਨਾਂ ਦਾ, 2.5 ਦਿਨ ਦੀ ਜ਼ਿੰਦਗਾਨੀ। ਉਧਰ ਜੰਟ ਆਸਟ੍ਰੇਲੀਆ ਸ਼ੀਰਾ ਸਰਪੰਚ ਜੀ, ਪਿੰਦਰ ਗਿਆਨੀ ਜੀ, ਬਿੰਦਰ ਪ੍ਰਧਾਨ ਜੀ, ਜੋਤੀ ਗਿਆਨੀ ਜੀ, ਜੀ ਇਟਲੀ ਵੱਲੋਂ 1100 ਦਿੱਤਾ ਜਾ ਰਿਹਾ ਹੈ। ਜੇਕਰ hardev ਜੱਫਾ ਲਾਊਗਾ, ਬੱਬੂ ਨੰਬਰਦਾਰ ਤੇ ਜੀਤੀ ਨੰਬਰਦਾਰ ਵੱਲੋਂ ਜੀਵਨ ਮਾਣੂਕੇ ਵਾਲੇ ਦੇ ਲਈ 100 ਰੁਪਏ ਦਾ ਮਾਨ ਸਨਮਾਨ ਆਇਆ। ਰਾਮਾ ਦਾਦਾ ਜੀ ਮੁਬਾਰਕਬਾਦ ਅੱਜ ਦੀ ਵੱਡੀ ਸਫਲਤਾ ਦੇ ਲਈ। ਅਗਲੀ ਟੂਰਨਾਮੈਂਟ ਦੀ ਤਰੀਕ 12, 13, 14 ਅਕਤੂਬਰ 2014 ਨੂੰ ਆਪਾਂ ਇਸ ਖੇਡ ਮੈਦਾਨ ਦੇ ਵਿੱਚ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਦੇ ਵਿੱਚ ਮਿਲਣਾ ਹੈ। ਇੱਧਰ ਕਹਿੰਦੇ ਨੌਜਵਾਨ ਖੁਸ਼ੀ ਦੁੱਗਾ ਪਿੰਡ ਵਾਲਾ ਮਸਤੂਆਣਾ ਸਾਹਿਬ ਦੇ ਲਾਗੇ, ਕਹਿੰਦੇ ਮਸਤੂਆਣਾ ਸਾਹਿਬ ਦੇ ਕਾਲਜ ਦਾ ਵਿਦਿਆਰਥੀ ਰਿਹਾ ਇਹ ਜਾਫੀ।
ਲਓ ਖੁਸ਼ੀ, ਹੈਲੋ, ਲਓ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਸਾਊਂਡ ਵਾਲਿਆ, ਹੈਲੋ, ਮੈਚ ਸਮਾਪਤ। Manuke Gill ਦੇ ਪੁਆਇੰਟ ਨੇ 13.5 ਤੇ ਕਹਿੰਦੇ ਲੰਡਿਆਂ ਦੇ ਪੁਆਇੰਟ 17, ਲੰਡੇ ਫਸਟ, Manuke second. Best raider ਤੋਂ ਜਾਫੀ। ਲੈ ਵੀ ਪਰਜੀਤਿਆ, ਮੁਬਾਰਕਬਾਦ ਹੈ ਤੈਨੂੰ ਖਾਸ ਕਰਕੇ।